FIT india ਮਿਸ਼ਨ ਦੇ ਤਹਿਤ ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਐਸਐਸਪੀ ਬਟਾਲਾ ਸੁਹੇਲ ਮੀਰ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਟਰੈਫਿਕ ਪੁਲਿਸ ਵੱਲੋਂ ਟੀਪੀ ਸਿੰਘ ਜੀ ਡੀਐਸਪੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ FIT india ਮਿਸ਼ਨ ਤਹਿਤ ਮੈਸੇਜ ਦਿੱਤਾ ਗਿਆ ਹੈ, ਜਿਸ ਵਿੱਚ ਟਰੈਫਿਕ ਪੁਲਿਸ ਦੇ ਤਮਾਮ ਮੁਲਾਜ਼ਮ ਇੱਥੇ ਇਕੱਠੇ ਹੋਏ ਹਨ ਅਤੇ ਡੀਏਵੀ ਸੈਂਟਰੀ ਸਕੂਲ ਉਹਨਾਂ ਦੇ ਬੱਚੇ ਇੱਥੇ ਪਹੁੰਚੇ ਸਨ। ਇਸ ਤੋਂ ਇਲਾਵਾ ਇੱਥੇ ਜਿਹੜੇ ਯੋਗਾ ਗੁਰੂ ਬਟਾਲੇ ਦੇ ਹਨ ਅਨਿਲ ਜੀ, ਉਹ ਪਹੁੰਚੇ ਸਨ, ਸਚਦੇਵਾ ਜੀ ਪਹੁੰਚੇ ਸਨ, ਜਿਨ੍ਹਾਂ ਸਭ ਤੋਂ ਪਹਿਲਾਂ ਯੋਗਾ ਗੁਰੂ ਅਨਿਲ ਜੀ ਉਹਨਾਂ ਨੇ ਯੋਗਾ ਕਰਵਾਇਆ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ। ਉਹਨਾਂ ਨੂੰ ਦੱਸਿਆ ਕਿ ਫਿਟ ਰਹਿਣ ਵਾਸਤੇ ਕੀ ਕੀ ਜ਼ਰੂਰੀ ਹੈ, ਕਿਉਂਕਿ 24 ਘੰਟੇ ਡਿਊਟੀ ਕਰਨੀ ਪੈਂਦੀ ਹੈ, ਐਮਰਜੈਂਸੀ ਦੇ ਵਿੱਚ ਖਲੋਣਾ ਪੈਂਦਾ ਹੈ ਜਾਂ ਬੈਠਣਾ ਪੈਂਦਾ ਹੈ। ਇਸ ਕਰਕੇ ਵੱਖ-ਵੱਖ ਉਹਨਾਂ ਨੇ ਇਲਾਜ ਦੱਸੇ ਹਨ, ਜਿਸ ਵਿੱਚ ਜਦੋਂ ਦਿਲ ਦੀ ਧੜਕਣ ਵੱਧਦੀ ਹੈ ਜਾਂ ਸ਼ੂਗਰ ਹੁੰਦੀ ਹੈ, ਬੀਪੀ ਹੁੰਦਾ ਹੈ, ਗੋਡਿਆਂ ਦੀ ਪ੍ਰੋਬਲਮ ਆਉਂਦੀ ਹੈ ਜਾਂ ਖਾਸ ਕਰਕੇ ਇਹਨਾਂ ਨੌਜਵਾਨਾਂ ਨੂੰ ਜਦੋਂ ਪਿੱਠ ਦਰਦ ਹੁੰਦੀ ਹੈ, ਉਹਨਾਂ ਵਾਸਤੇ ਸਪੈਸ਼ਲ ਉਹਨਾਂ ਨੇ ਯੋਗਾ ਟਿਪਸ ਦੱਸੇ ਹਨ, ਜੋ ਇੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਇਹ ਵਧੀਆ ਤਰੀਕੇ ਨਾਲ ਯੋਗਾ ਕਰਦੇ ਨਜ਼ਰ ਆਏ। ਉਸ ਤੋਂ ਬਾਅਦ ਡੀਏਵੀ ਸੈਂਟਰੀ ਸਕੂਲ ਦੇ ਛੋਟੇ-ਛੋਟੇ ਬੱਚਿਆਂ ਨੇ ਰੱਸੀ ਟੱਪਣ ਦੇ ਬੜੇ ਵਧੀਆ ਕਰਤੱਵ ਦਿਖਾਏ ਅਤੇ ਉਹਨਾਂ ਵੱਲੋਂ, ਉਹਨਾਂ ਦੇ ਕੋਚ ਵੱਲੋਂ ਇਹ ਮੈਸੇਜ ਦਿੱਤਾ ਗਿਆ ਕਿ ਸਾਨੂੰ ਫਿਟ ਰਹਿਣ ਵਾਸਤੇ ਚਾਹੇ ਯੋਗਾ ਕਰੀਏ, ਸੈਰ ਕਰੀਏ, ਰੱਸੀ ਟੱਪੀਏ ਜਾਂ ਕੋਈ ਹੋਰ ਅਦਰ ਐਕਟੀਵਿਟੀ ਕਰੀਏ, ਪਰ ਸਾਨੂੰ ਫਿਟ ਰਹਿਣ ਵਾਸਤੇ ਜ਼ਰੂਰੀ ਹੈ ਕਿ ਆਪਣੇ ਸਰੀਰ ਨੂੰ ਫਿਟ ਕਰਨ ਵਾਸਤੇ ਕਸਰਤ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਸਾਈਕਲਿੰਗ ਕੀਤੀ ਗਈ ਹੈ ਟਰੈਫਿਕ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਬਟਾਲਾ ਦੇ ਇਸ ਪੁਲਿਸ ਲਾਈਨ ਰੋਡ ਤੋਂ ਲੈ ਕੇ ਗਾਂਧੀ ਚੌਂਕ ਬਟਾਲਾ ਤੱਕ, ਉਹ ਵੀ ਤੁਹਾਨੂੰ ਲਾਈਵ ਤਸਵੀਰਾਂ ਆਪਣੇ ਚੈਨਲ ਤੇ ਵਿਖਾਵਾਂਗੇ। ਅਤੇ ਇਸ ਮੌਕੇ ਡੀਐਸਪੀ ਟੀਪੀ ਸਿੰਘ ਨੇ ਕੀ ਕੁਝ ਕਿਹਾ ਹੈ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਜੀ, ਸਾਡੇ FIT india ਮੂਵਮੈਂਟ ਜਿਹੜੀ ਸੀਰੀਜ਼ ਚੱਲ ਰਹੀ ਹੈ, ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਪੁਲਿਸ, ਮਾਨਯੋਗ ਡੀਜੀਪੀ ਸਾਹਿਬ ਟਰੈਫਿਕ ਪੰਜਾਬ ਔਰ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਜੀ ਦੀ ਰਹਿਨੁਮਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਅਸੀਂ ਇਕੱਠੇ ਹੋਏ ਹਾਂ, ਜਿਹਦੇ ਤਹਿਤ FIT india ਮੂਵਮੈਂਟ ਦੇ ਵਿੱਚ ਲੋਕਾਂ ਨੂੰ ਜਿਹੜੀ ਹੈਗੀ ਹੈ ਹੈਲਥ ਕੌਂਸ਼ੀਅਸ ਕਰਨਾ ਹੈਗਾ ਉਹਨਾਂ ਨੂੰ ਔਰ ਉਹਨਾਂ ਦੀ ਜਿਹੜੀ ਸਾਡਾ ਖਾਸ ਕਰਕੇ ਪੁਲਿਸ ਦਾ ਜਿਹੜਾ ਇਹ ਅੱਜ ਅਹਿਮ ਦਿਨ ਸੀਗਾ ਔਰ ਇਸ ਦੇ ਤਹਿਤ ਅਸੀਂ ਪੁਲਿਸ ਨੂੰ ਜੇ ਪੁਲਿਸ ਦੇ ਜ਼ਰੀਏ, ਇਹਨਾਂ ਇਵੈਂਟਸ ਦੇ ਜ਼ਰੀਏ ਲੋਕਾਂ ਨੂੰ ਮੈਸੇਜ ਦੇਣਾ ਹੈ ਕਿ ਆਪਣਾ FIT india ਤਾਂ ਹੀ ਰਹਿ ਸਕਦੇ ਜੇ ਉਹਨਾਂ ਦੀ ਸਿਹਤ ਠੀਕ ਹੈ। ਔਰ ਉਹਦੇ ਦੀ ਲੜੀ ਦੇ ਵਿੱਚ ਅੱਜ ਅਸੀਂ ਇਹ ਆਰਗੇਨਾਈਜ਼ ਕੀਤਾ ਪ੍ਰੋਗਰਾਮ। ਇਹਦੇ ਵਿੱਚ ਅਸੀਂ ਇਵੈਂਟਸ ਕੀਤੇ ਨੇ। ਸਭ ਤੋਂ ਪਹਿਲਾਂ ਤਾਂ ਯੋਗਾ ਦਾ ਇਵੈਂਟ ਕਰਵਾਇਆ। ਇਹਦੇ ਤਹਿਤ ਅਸੀਂ ਸਾਰੇ ਅਨਿਲ ਜੀ ਹੁਣਾਂ ਨੂੰ, ਉਹਦੇ ਬਾਅਦ ਸਚਦੇਵਾ ਜੀ ਨੂੰ ਰਿਕੁਐਸਟ ਕੀਤੀ, ਉਹ ਆਪਣੀ ਟੀਮ ਲੈ ਕੇ ਆਏ ਆ। ਔਰ ਉਹਦੇ ਨਾਲ ਹੀ ਅਸੀਂ ਡੀਏਵੀ ਸੈਂਟਨਰੀ ਦੇ ਸਕੂਲ ਦੇ ਪ੍ਰਿੰਸੀਪਲ ਸਰ ਨੂੰ ਰਿਕੁਐਸਟ ਕੀਤੀ ਸੀ, ਉਹਨਾਂ ਨੇ ਇੱਕ ਟੀਮ ਬੱਚਿਆਂ ਦੀ ਰੋਪ ਸਕਿਪਿੰਗ ਦੀ ਟੀਮ ਭੇਜੀ, ਜਿਹਦੇ ਤਹਿਤ ਦੋਵੇਂ ਇਵੈਂਟ ਜਿਹੜੇ ਸਾਡੇ ਵਧੀਆ ਤਰੀਕੇ ਨਾਲ ਸੰਪੰਨ ਹੋਏ ਆ। ਔਰ ਇਸ ਤੋਂ ਬਾਅਦ ਜਿਹੜੀ ਸਾਡੀ ਹੁਣ ਜਿਹੜੀ ਸਾਈਕਲ ਇਵੈਂਟ ਹੈਗਾ, ਉਹ ਅਸੀਂ ਜਿਹੜਾ ਆਰਗੇਨਾਈਜ਼ ਕੀਤਾ, ਉਹ ਸਾਡਾ ਇੱਥੇ ਟਰੈਫਿਕ ਸਟਾਫ ਬਟਾਲਾ ਔਰ ਪੁਲਿਸ ਜ਼ਿਲ੍ਹਾ ਬਟਾਲਾ ਦੀ ਫੋਰਸ, ਜਿਹਦੇ ਵਿੱਚ ਓਐਸਆਈ ਸਾਹਿਬ ਬਟਾਲਾ ਔਰ ਟਰੈਫਿਕ ਇੰਚਾਰਜ ਬਟਾਲਾ ਔਰ ਉਹਨਾਂ ਦੀ ਜਿਹੜੀ ਟਰੈਫਿਕ ਦੀ ਟੀਮ ਹੈਗੀ ਆ, ਸਾਰਿਆਂ ਨੇ ਪਾਰਟੀਸਪੇਟ ਕੀਤਾ। ਔਰ ਇਹ ਇਸ ਜਗ੍ਹਾ ਤੋਂ ਜਿਹੜੀ ਹੈਗੀ ਆ ਸਾਈਕਲ ਇਵੈਂਟ, ਉਹ ਸ਼ੁਰੂ ਹੋਏਗਾ ਔਰ ਗਾਂਧੀ ਚੌਂਕ 'ਚ ਜਾ ਕੇ ਸੰਪੰਨ ਹੋਏਗਾ। ਔਰ ਇਸ ਦੌਰਾਨ ਹੀ ਅਸੀਂ ਐਸਐਸਪੀ ਸਾਹਿਬ ਬਟਾਲਾ ਵੱਲੋਂ ਇਹ ਅਪੀਲ ਆ ਸਾਰੇ ਲੋਕਾਂ ਨੂੰ ਕਿ ਆਪਣੀ ਜਿਹੜੀ ਸਿਹਤ ਆ ਉਹਦਾ ਧਿਆਨ ਰੱਖਿਆ ਜਾਏ ਔਰ ਇੱਕ ਲਾਈਫ ਦੇ ਵਿੱਚ ਸਿਹਤ ਜਿਹਦੀ ਚੰਗੀ ਆ, ਉਹਦਾ ਸਭ ਕੁਛ ਹੀ ਚੰਗਾ, ਇੱਕ ਡਿਸਿਪਲਨ ਲਾਈਫ ਹੋ ਜਾਂਦੀ। ਦੇਖੋ ਜੀ, ਜਿਹੜਾ ਬਾਬਾ ਜੀ ਦਾ ਵਿਆਹ ਆ ਰਿਹਾ, ਉਹਦੇ ਤਹਿਤ ਸਾਡੇ ਐਸਐਸਪੀ ਸਾਹਿਬ ਨੇ ਔਰ ਡੀਸੀ ਸਾਹਿਬ ਨੇ ਆਲਰੇਡੀ ਇੱਥੇ ਆ ਕੇ ਸਾਰਿਆਂ ਨਾਲ ਮੀਟਿੰਗ ਕੀਤੀ ਹੋਈ ਆ। ਉਹਦੇ ਤਹਿਤ ਅਸੀਂ ਜਿਹੜਾ ਪੂਰੇ ਤਤਪਰ ਹਾਂ, ਸਿਕਿਉਰਿਟੀ ਪੁਆਇੰਟ ਆਫ ਵਿਊ ਤੋਂ, law and order point of view ਤੋਂ ਔਰ ਟ੍ਰੈਫਿਕ ਮੈਨੇਜਮੈਂਟ ਦੇ ਜ਼ਰੀਏ ਜਿਹੜੇ ਅਸੀਂ ਆਪਾਂ ਜਿਹੜਾ ਵਧੀਆ ਡਿਊਟੀ ਨਿਭਾਵਾਂਗੇ। ਔਰ ਇਹ ਜੁਗਾਂ ਜੁਗਾਂ ਤੋਂ ਇਹ ਡਿਊਟੀ ਲੱਗਦੀ ਆ ਰਹੀ ਹੈ। ਜਿਹੜਾ ਵੀ ਇੱਥੇ ਸਾਡਾ ਪੁਲਿਸ ਕਰਮਚਾਰੀ ਔਰ ਪੂਰੀ ਤਨਦੇਹੀ ਦੇ ਨਾਲ ਇਹਨੂੰ ਸੇਵਾ ਭਾਵਨਾ ਨਾਲ ਲੈ ਕੇ ਇਹ ਡਿਊਟੀ ਕਰਦਾ ਹੈ ਔਰ ਪਰਮਾਤਮਾ ਸੁੱਖ ਰੱਖੇ, ਇਸ ਵਾਰ ਵੀ ਬਹੁਤ ਵਧੀਆ ਸਾਡਾ ਸਾਰਾ ਮੈਨੇਜਮੈਂਟ ਕੀਤੀ ਜਾਏਗੀ।
मेरा नाम कृतिका भारद्वाज है। मैं डॉक्टर दौलत राम भल्ला DAV centenary public school Batala से आई हूँ। मैं यही मैसेज देना चाहती हूँ कि हम सबको कोई ना कोई फिज़िकल एक्टिविटी करनी चाहिए ताकि हमारी बॉडी फिट रहे और हम स्टेट लेवल और इंटरनेशनल लेवल तक भी पहुँच चुके हैं।
ਮੇਰਾ ਨਾਮ ਅਲਸੀਨਾ ਹੈ। ਮੈਂ DAV ਸੈਂਟਨਰੀ ਪਬਲਿਕ ਸਕੂਲ ਦੀ ਇੱਕ ਸਟੂਡੈਂਟ ਹਾਂ ਐਂਡ ਮੈਂ ਇਹੋ ਮੈਸੇਜ ਦੇਣਾ ਚਾਹੂੰਗੀ ਵੀ ਇਸ ਮੁਕਾਮ ਤੱਕ ਪਹੁੰਚਣ ਲਈ ਸਾਨੂੰ ਬਹੁਤ ਮਿਹਨਤ ਲੱਗੀ ਹੈ। ਆਪਾਂ ਸਟੇਟ ਲੈਵਲ, ਨੈਸ਼ਨਲ ਲੈਵਲ ਤੱਕ ਜਾ ਚੁੱਕੇ ਹਾਂ, ਅੱਗੋਂ ਇੰਟਰਨੈਸ਼ਨਲ ਵੀ ਜਾਵਾਂਗੇ ਔਰ ਫਿੱਟ ਸਾਰਿਆਂ ਨੂੰ ਰਹਿਣਾ ਚਾਹੀਦਾ because physical exercise ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਹਰ ਕੋਈ ਫਿੱਟ ਰਹਿ ਸਕਦਾ। ਸੋ FIT india ਰਹੇਗਾ, ਸੋ ਸਾਡਾ ਦੇਸ਼ ਅੱਗੇ ਵਧੇਗਾ।
ਮੈਂ ਅਨਿਲ ਗੁਪਤਾ, ਭਾਰਤੀ ਯੋਗ ਸੰਸਥਾਨ ਨਾਲ ਜੁੜੇ ਦਾ। ਅਸੀਂ ਯੋਗ ਦਾ ਪ੍ਰਚਾਰ ਕਰਦੇ ਹਾਂ। ਹਰ ਜਗ੍ਹਾ ਜਿੱਥੇ ਵੀ ਸਾਨੂੰ ਬੁਲਾਉਂਦੇ ਆ, ਅਸੀਂ ਫ੍ਰੀ ਆਫ ਕਾਸਟ ਜਾਂਦੇ ਹਾਂ। ਸਾਡਾ ਜਿਹੜਾ ਇੰਸਟੀਟਿਊਸ਼ਨ ਹੈਗਾ, ਇਹ non political, religion, caste, creed, ਇਹਦੀ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕਰਦੇ। ਤੋ ਸਿਰਫ ਸਮਾਜ ਦੇ ਵਿੱਚ ਜਿਹੜੀਆਂ ਵੀ ਸਰੀਰਕ, ਮਾਨਸਿਕ ਰੋਗ ਆਏ ਦੇ ਆ, ਉਹਨਾਂ ਨੂੰ ਦੂਰ ਕਰਨ ਦਾ ਪ੍ਰਯਾਸ ਕਰਦੇ ਰਹਿੰਦੇ ਆ। ਮੈਸੇਜ: ਰੋਜ਼ ਯੋਗ ਕਰੋ, ਫਿਟ ਰਹੋ ਔਰ ਅੱਛੀ ਜ਼ਿੰਦਗੀ ਜੀ ਕੇ ਜਾਓ। ਰੋਲ ਮਾਡਲ ਬਣੋਗੇ ਸਮਾਜ ਵਾਸਤੇ। ਲੋਕ ਤੁਹਾਨੂੰ ਯਾਦ ਕਰਨਗੇ, ਤੁਹਾਡੇ ਜਾਣ ਤੋਂ ਬਾਅਦ ਵੀ ਤੁਹਾਨੂੰ ਯਾਦ ਕਰਨਗੇ ਕਿ ਉਹਦਾ ਮੈਸੇਜ ਬਹੁਤ ਅੱਛਾ ਸੀ। ਮੈਂ ਇਹ ਵਾਲੀ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਯੋਗ ਕੀ ਡੈਫੀਨੇਸ਼ਨ ਵਗੈਰਾ ਨਹੀਂ ਦਿੰਦੇ ਅਸੀਂ, ਯੋਗ ਨੇ ਕੀ ਜਾਦੂ ਕੀਤੇ। ਮੇਰੇ ਨਾਲ ਹੈਗੇ ਵਿਪਨ ਨਈਅਰ ਜੀ। ਇਹਨਾਂ ਨੂੰ ਫੋਰਟਿਸ ਅੰਮ੍ਰਿਤਸਰ ਉਹਨਾਂ ਨੇ ਡਾਇਗਨੋਜ਼ ਕੀਤਾ, ਇੱਕ ਆਰਟਰੀ ਪੂਰੀ ਤਰ੍ਹਾਂ ਬਲੌਕ ਸੀਗੀ। ਤਿੰਨ ਆਰਟਰੀਜ਼ ਹੁੰਦੀਆਂ ਹਾਰਟ ਦੀਆਂ, ਦੂਸਰੀ ਅੱਧੀ ਬਲੌਕ ਸੀ ਔਰ ਤੀਜੀ ਕਲੀਅਰ ਸੀ। ਤਾਂ ਬਾਈਪਾਸ ਸਰਜਰੀ ਰਿਕਮੈਂਡ ਕੀਤੀ ਗਈ, ਪਰ ਇਹਨਾਂ ਨੇ ਯੋਗ ਦਾ ਰਸਤਾ ਅਡਾਪਟ ਕੀਤਾ ਔਰ ਇਹ ਹੁਣ ਕਾਫੀ ਹੱਦ ਤੱਕ ਠੀਕ ਹੈ।
ਸਰ, ਮੇਰਾ ਨਾਮ ਪਾਰਸ ਹੈ ਜੀ। ਮੈਂ ਡਾਕਟਰ ਦੌਲਤ ਰਾਮ ਭੱਲਾ DAV ਸੈਂਟਨਰੀ ਪਬਲਿਕ ਸਕੂਲ ਤੋਂ ਆਇਆ।
ਆਪਾਂ ਅੱਜ ਪਰਫਾਰਮੈਂਸ ਲੈ ਕੇ ਆਏ ਸੀਗੇ ਰੋਪ ਸਕਿਪਿੰਗ ਦੀ। ਸੋ ਬੱਚੇ ਜਿੱਦਾਂ ਰੋਪ ਸਕਿਪਿੰਗ ਕਰ ਰਹੇ ਹੈ, ਇੱਦਾਂ ਸਾਨੂੰ ਕਰਨਾ ਚਾਹੀਦਾ ਕਿ ਸਾਰਿਆਂ ਨੂੰ ਫਿਟ ਰਹਿਣ ਵਾਸਤੇ ਕੋਈ ਨਾ ਕੋਈ ਐਕਟੀਵਿਟੀ ਕਰਨੀ ਚਾਹੀਦੀ, ਜਿੱਦਾਂ ਯੋਗਾ ਹੋ ਗਿਆ ਜਾਂ ਰੋਪ ਸਕਿਪਿੰਗ ਹੋ ਗਿਆ, ਕੋਈ ਵੀ ਐਕਟੀਵਿਟੀ ਹੋ ਗਈ ਕਿ ਜਿਸ ਦੇ ਨਾਲ ਆਪਾਂ ਫਿਟ ਰਹੀਏ, ਆਪਣੀ ਬਾਡੀ ਫਿਟ ਰੱਖੀਏ। ਤੇ ਆਪਾਂ ਯੂਥ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿੰਨਾ ਹੋ ਸਕੇ ਆਪਣੀ ਬਾਡੀ ਦੇ ਉੱਤੇ ਵਰਕ ਕਰਨ, ਐਕਸਰਸਾਈਜ਼ ਵਗੈਰਾ ਕਰਨ ਕਿ ਆਪਣੀ ਬਾਡੀ ਫਿਟ ਐਂਡ ਫਾਈਨ ਰੱਖਣ। ਸਰ, ਬੱਚੇ ਆਲਰੇਡੀ ਨੈਸ਼ਨਲ ਤੱਕ ਆਪਣੇ ਪਹੁੰਚੇ ਹੋਏ ਆ ਜੀ, ਕਾਫੀ ਲੈਵਲ ਤੱਕ, ਸਟੇਟ ਲੈਵਲ, ਡਿਸਟ੍ਰਿਕਟ ਲੈਵਲ ਸਾਰੇ ਅਚੀਵ ਕੀਤੇ ਹੋਏ ਆ ਬੱਚੇ। ਹੋਪ ਸੋ ਕਿ ਇਹ ਬੜਾ ਅੱਛਾ ਕਰ ਰਹੇ ਹੈ ਤੇ ਇਨ ਫਿਊਚਰ ਵੀ ਅੱਛਾ ਹੀ ਹੋਏਗਾ। ਇਹ ਤਰਾਸ਼ਣਾ ਪੈਂਦਾ ਬੱਚੇ ਨੂੰ ਬੜਾ, ਮਤਲਬ ਐਫਰਟਸ ਲਗਾ ਕੇ ਹਰ ਇੱਕ ਚੀਜ਼ ਉਹਨਾਂ ਦੀ ਡੀਲ ਕਰਕੇ ਵਧੀਆ ਤਰ੍ਹਾਂ ਨਾਲ ਉਹਨਾਂ ਨੂੰ ਪਰਫਾਰਮ ਕਰਨ ਵਾਸਤੇ ਰੈਡੀ ਕਰਨਾ ਹੁੰਦਾ ਜੀ।